ਕਰੋ ਰੈਡੀ।
ਅੱਜ Avtar Singh Malvi YouTube channel, ਜੋ ਨਗਰ ਨਿਗਮ ਦੀਆਂ ਚੋਣਾਂ ਜਲੰਧਰ ਵਿਖੇ ਹੋਈਆਂ ਹਨ, ਭਾਰਤੀ ਜਨਤਾ ਪਾਰਟੀ ਵਾਰਡ ਨੰਬਰ 82 ਤੋਂ ਜੋ ਸਰਦਾਰ ਗੁਰਦੀਪ ਸਿੰਘ ਜੀ ਸੂਝਵਾਨ ਉਮੀਦਵਾਰ ਭਾਰਤੀ ਜਨਤਾ ਪਾਰਟੀ ਨੇ ਉਤਾਰੇ ਸਨ, ਉਹਨਾਂ ਦਾ ਅੱਜ ਜਿੱਤ ਪ੍ਰਾਪਤ ਹੋਈ ਹੈ। ਸਭ ਤੋਂ ਪਹਿਲਾਂ ਆਪ ਨਾਲ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸਰਦਾਰ ਗੁਰਦੀਪ ਸਿੰਘ ਜੀ, ਦਾਸ ਵੱਲੋਂ, ਮੀਡੀਆ ਵੱਲੋਂ, ਪ੍ਰੈਸ ਵੱਲੋਂ, ਸਭ ਦੇ ਜਿੰਨੀਆਂ ਵੀ ਇੱਥੇ ਪਾਰਟੀਆਂ, ਪ੍ਰੈਸ ਵਾਲੇ, ਮੀਡੀਆ, ਉਹਨਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਜਿਨ੍ਹਾਂ ਨੂੰ ਅੱਜ ਸੇਵਾ ਦਾ ਮੌਕਾ ਦਿੱਤਾ ਗਿਆ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਗਿਆ ਹੈ ਅੱਜ, ਉਹਨਾਂ ਨੇ ਪਹਿਲਾਂ ਤਾਂ ਆਪਣਾ ਪਾਰਟੀ ਦਾ ਧੰਨਵਾਦ ਕਰੋ, ਉਸ ਤੋਂ ਬਾਅਦ ਵੋਟਰਾਂ ਦਾ ਧੰਨਵਾਦ ਕਰੋ ਜਿਨ੍ਹਾਂ ਨੇ ਤੁਹਾਨੂੰ ਸੇਵਾ ਦਾ ਮੌਕਾ ਦਿੱਤਾ ਗਿਆ। ਔਰ ਫਿਰ ਫਤਿਹ ਅਰਜ਼ ਕਰੀਏ, ਹਾਈ ਕਮਾਂਡ ਦਾ ਧੰਨਵਾਦ ਕਰੋ ਜਿਨ੍ਹਾਂ ਨੇ ਤੁਹਾਨੂੰ ਸੇਵਾ ਦਾ ਕਰਨ ਦਾ ਮੌਕਾ ਦਿੱਤਾ ਗਿਆ ਜੀ। ਗੁਰਦੀਪ ਸਿੰਘ ਜੀ ਫੌਜੀ ਸਾਹਿਬ ਜੋ ਸੈਨਿਕ ਵਿਭਾਗ ਦੇ ਵਿੱਚੋਂ ਰਿਟਾਇਰ ਹੋ ਕੇ ਆਏ ਹਨ, ਆਓ ਉਹਨਾਂ ਦੇ ਪਹਿਲਾਂ ਜਾਣਕਾਰੀ ਕੇ ਲਈਏ, ਉਹ ਜੋ ਕੀ ਵੋਟਰਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਜੀ।
ਦੇਖੋ ਜੀ, ਪਹਿਲੇ ਤੇ ਦਾਸ ਨੇ ਸੇਵਾ ਕੀਤੀ ਆ ਡਿਫੈਂਸ ਦੀ, ਉੱਥੇ ਵੀ ਜਿੱਦਾਂ ਸੇਵਾ ਕੀਤੀ ਆ, ਸੱਚੀ ਔਰ ਸੁੱਚੀ ਕੀਤੀ ਆ। ਉਸ ਤੋਂ ਬਾਅਦ ਵਿੱਚ ਆਣ ਕੇ ਸਿਵਲ ਦੇ ਵਿੱਚ ਮੈਂ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ। ਹੁਣ ਤਕਰੀਬਨ 30 ਸਾਲ ਤੋਂ ਮੈਂ ਭਾਰਤੀ ਜਨਤਾ ਪਾਰਟੀ ਜੁਆਇਨ ਕਰਦਾ ਆਇਆ ਔਰ ਮੈਨੂੰ ਬੂਥ ਇੰਚਾਰਜ ਬਣਾਇਆ ਗਿਆ। ਮੈਂ ਬੂਥ ਇੰਚਾਰਜ ਹੁੰਦੇ ਹੋਏ ਪਾਰਟੀ ਨੇ ਮੇਰੇ ਕੰਮਾਂ ਵੱਲ ਦੇਖ ਕੇ ਜਾਂ ਮੇਰੇ ਕੰਮ ਵੱਲ ਦੇਖ ਕੇ ਮੈਨੂੰ ਟਿਕਟ ਨਾਲ ਨਿਵਾਜਿਆ ਔਰ ਮੈਂ ਮਿਹਨਤ ਕੀਤੀ, ਪਾਰਟੀ ਦੇ ਕੰਮਾਂ ਨੂੰ ਅੱਗੇ ਰੱਖਿਆ ਔਰ ਉਹ ਜੋ ਕੰਮ ਆ, ਉਹ ਆਪਣੇ ਸਾਹਮਣੇ ਮੇਰੇ ਮਾਲਕ ਨੇ, ਪ੍ਰਮਾਤਮਾ ਨੇ ਉਹ ਨਤੀਜੇ ਵਿੱਚ ਲਿਆਂਦੇ ਔਰ ਮੈਨੂੰ ਇੱਥੋਂ 82 ਨੰਬਰ ਵਾਰਡ ਚੋਂ ਬਹੁਤ ਬਹੁਮਤ ਦੇ ਨਾਲ ਵਿਜੇ ਪ੍ਰਾਪਤ ਹੋਈ ਆ। ਮੈਂ ਜਨਤਾ ਦਾ, ਭੈਣਾਂ ਭਰਾਵਾਂ ਦਾ, ਪਾਰਟੀ ਦਾ, ਮੀਡੀਆ ਦਾ, ਯਾਰਾਂ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੋ ਵੀ ਮੈਨੂੰ ਕੰਮ ਸੌਂਪਿਆ ਗਿਆ, ਮੈਂ ਉਹ ਕੰਮ ਆਪਣੇ ਤਹਿ ਦਿਲ ਦੇ ਨਾਲ ਖਰਾ ਔਰ ਨੇਪਰੇ ਚਾੜੂੰਗਾ। ਕੋਈ ਵੀ ਕੰਮ ਮੈਨੂੰ ਮਿਲਦਾ ਜੋ ਮੇਰੇ ਐਮਸੀ ਦੇ ਦਾਇਰੇ ਵਿੱਚ ਆਉਂਦਾ, ਉਹ ਕੋਈ ਵੀ ਮੈਂ ਪੈਂਡਿੰਗ ਨਹੀਂ ਰੱਖੂੰਗਾ। ਜੋ ਮੈਂ ਬਿਨਾਂ ਐਮਸੀ ਹੁੰਦੇ ਹੋਏ, ਬਿਨਾਂ ਕੋਈ ਅਹੁਦੇ ਦਿੱਤੇ ਹੋਏ ਮੈਂ ਪਹਿਲਾਂ ਕੰਮ ਕਰਦਾ ਸੀ, ਜਨਤਾ ਦੇ ਵਿੱਚ ਵਿਚਰਦਾ ਸੀ। ਹੁਣ ਮੈਨੂੰ ਜਨਤਾ ਨੇ ਇਸ ਕਾਬਲ ਬਣਾਇਆ ਵੀ ਤੁਸੀਂ ਤੋਂ ਪਾਵਰ ਦਿੱਤੀ ਆ, ਜੋ ਮੇਰੀ ਪਾਵਰ ਹੈ ਉਹ ਮੈਨੂੰ ਦਿੱਤੀ ਜਨਤਾ ਨੇ। ਮੈਂ ਕੋਸ਼ਿਸ਼ ਕਰੂੰਗਾ ਵੀ ਉਹ ਪਾਵਰ ਤੋਂ 101% ਮੈਂ ਉਹਨਾਂ ਦੇ ਕੰਮਾਂ ਦੇ ਵਿੱਚ ਮੈਂ ਧਿਆਨ ਦੇਵਾਂ ਔਰ ਜਨਤਾ ਦੇ ਸਹੀ ਹੱਕਾਂ ਦੇ ਵਿੱਚ ਉਤਰਾਂ।
ਧੰਨਵਾਦ ਜੀ।
ਸਰ ਜੀ, ਵਿਕਾਸ ਦੇ ਕੰਮ ਜੋ ਹੈ, ਟੁੱਟੀਆਂ ਸੜਕਾਂ, ਟ੍ਰੈਫਿਕ ਜਾਮ ਹੁੰਦੀ ਆ, ਜੋ ਇੱਕ ਇਲਾਕੇ ਦੀ ਬਹੁਤ ਪੁਰਜ਼ੋਰ ਮੰਗ ਆ, ਤੁਹਾਡੀ ਸੈਂਟਰ ਸਰਕਾਰ ਹੈ, ਅਸੀਂ ਮੰਗ ਕਰਦੇ ਹਾਂ ਤੁਹਾਡੇ ਜ਼ਰੀਏ ਇਹ ਇਲਾਕੇ ਦੇ ਵਿੱਚ ਜੋ ਸਾਡੇ ਮਿਲਟਰੀ ਏਰੀਆ ਹੈ, ਰਵਿਦਾਸ ਨਗਰ ਤੋਂ ਲੈ ਕੇ 84 ਤੋਂ ਪਹਿਲਾਂ ਇੱਕ ਰਸਤਾ ਚੱਲਦਾ ਸੀ ਅੰਦਰ ਫੌਜ ਦਾ, ਤੁਹਾਡੇ ਤੁਸੀਂ ਫੌਜ ਦੇ ਵਿੱਚ ਸਰਵਿਸ ਕਰਕੇ ਆਏ ਆ, ਤੁਹਾਨੂੰ ਜ਼ਿਆਦਾ ਇਸ ਚੀਜ਼ ਦਾ ਪਤਾ ਹੈ। ਉਹਦੇ ਵਾਸਤੇ ਜੇ ਲਾਂਘਾ ਉਦੋਂ 84 ਦੇ ਵਿੱਚ ਬੰਦ ਕੀਤਾ ਗਿਆ ਸੀ, ਉਹ ਜੇ ਨਿਕਲ ਜਾਏ, ਪੁਰਜ਼ੋਰ ਮੰਗ ਹੈ ਇਲਾਕੇ ਦੀ। ਮੈਂ ਕੇਸ ਦੇ ਵਿੱਚ ਵੀ ਕੀਤਾ ਸੀ, ਸਰਕਾਰ ਇਲਾਕੇ ਨੇ ਕਿਹਾ ਸੀ, ਪਰ ਉਹ ਜੇ ਖੋਲ੍ਹਿਆ ਜਾਵੇ, ਇਹ ਸੈਂਟਰ ਸਰਕਾਰ ਹੈ ਤੁਹਾਡੀ, ਉਹਦੇ ਬਾਰੇ ਦਿੱਤੇ ਜਾਵੇ, ਉਹਦੇ ਵਿੱਚ ਇਹ ਜੇ ਕਿਰਪਾ ਹੋ ਜਾਏ ਤੁਹਾਡੀ, ਇਹ ਰਸਤਾ ਖੁੱਲ੍ਹ ਜਾਏ। ਦੁਨੀਆ ਦਾ ਜਿਹੜੀ ਟ੍ਰੈਫਿਕ ਜਾਮ ਹੁੰਦੀ ਆ, ਉਹ ਤੇ ਆਪੋ ਆਪਣਾ ਕਾਰੋਬਾਰ ਛਿੜਿਆ ਆ, ਟ੍ਰੈਫਿਕ ਇੰਨੀ ਜਾਮ ਹੈ, ਬੜੀ ਬੜੀ ਗੱਡੀਆਂ ਆਉਂਦੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਭਾਰਤੀ ਜਨਤਾ ਪਾਰਟੀ ਦੇ ਮੈਂਬਰ ਹੋਣੇ ਕਰਕੇ, ਕਾਰਜਕਰਤਾ ਹੋਣੇ ਕਰਕੇ, ਕੋਈ ਜੋ ਮੇਰੇ ਦਾਇਰੇ ਦੇ ਵਿੱਚ ਆਊਗਾ, ਐਮਸੀ ਦੇ ਦਾਇਰੇ 'ਚ, ਉਹ ਕੰਮ ਜਿਹੜੇ 101% ਸਹੀ ਹੋਣਗੇ। ਜੋ ਸੈਂਟਰ ਦੇ ਕੰਮ ਆ, ਜੋ ਪੰਜਾਬ ਗੌਰਮੈਂਟ ਦੇ ਕੰਮ ਆ, ਜੋ ਐਮਐਲਏ ਦੇ, ਮੌਜੂਦਾ ਐਮਐਲਏ ਦੇ ਕੰਮ ਆ, ਉਹ ਉਹਨਾਂ ਦੇ ਨੇਪਰੇ ਚੜ੍ਹੇ ਔਰ ਉਹ ਨੇਪਰੇ ਚੜ੍ਹਾਉਣ, ਉਹ ਕਰਨਾ ਚਾਹੁੰਦੇ ਹੋਣ ਤੇ ਉਹ ਹੋਣਗੇ। ਬਾਕੀ ਜੋ ਸੈਂਟਰਲੀ ਕੰਮ ਆ, ਸੈਂਟਰ ਦੇ, ਜਿੱਦਾਂ ਹੁਣ ਸੈਂਟਰ ਸਰਕਾਰ ਆ, ਉਹਦੇ ਜੋ ਵੱਡੇ ਵੱਡੇ ਹਾਈਵੇ ਆ, ਹਾਈਵੇ ਤੋਂ ਇਲਾਵੇ ਜੋ ਹਾਈ ਬ੍ਰਿਜ ਆ, ਓਵਰ ਬ੍ਰਿਜ ਆ, ਉਹ ਜੋ ਸੈਂਟਰ ਦੇ ਖਾਤੇ 'ਚ ਆਉਂਦੇ ਆ, ਉਹ ਸੈਂਟਰ ਕਰੂਗਾ। ਜਿੱਥੇ ਤੱਕ ਮੇਰਾ ਦਾਇਰਾ ਆ, ਮੈਂ ਤਕਰੀਬਨ 101% ਮੈਂ ਸਾਰੀਆਂ ਸਹੂਲਤਾਂ ਜੋ ਵੀ ਹੋਣੀਆਂ ਚਾਹੀਦੀਆਂ ਐਮਸੀ ਦੇ ਇਲਾਕੇ 'ਚ, ਉਹ ਮੈਂ ਦਊਂਗਾ। ਜਿਸ ਤਰ੍ਹਾਂ ਵੀ ਹੈ, ਭੈਣਾਂ ਭਰਾਵਾਂ ਦਾ ਸਾਰਾ ਸਹਿਯੋਗ ਕਰੂੰਗਾ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲੂੰਗਾ। ਕੋਈ ਇੱਦਾਂ ਦਾ ਕੋਈ ਕਾਰਵਾਈ ਨਹੀਂ ਹੋਊਗੀ ਜੋ ਕਿ ਮੇਰੀ ਵਾਰਡ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਜ਼ਿਆਦਤੀ ਹੋਵੇ। ਧੰਨਵਾਦ ਜੀ।
ਸਰ ਜੀ, ਤੁਸੀਂ ਬਹੁਤ ਜਾਣਕਾਰੀ ਦਿੱਤੀ। ਭਾਰਤੀ ਜਨਤਾ ਪਾਰਟੀ ਨੇ 82 ਨੰਬਰ ਤੋਂ ਸਰਦਾਰ ਗੁਰਦੀਪ ਸਿੰਘ ਜੀ, ਮੈਂ ਇਹਨਾਂ ਦਾ ਆਪਣੇ ਪ੍ਰੈਸ ਮੀਡੀਆ ਤੋਂ ਸਾਰੇ ਜਾਂ ਜਿੰਨੇ ਵੀ ਚੈਨਲ ਵਾਲੇ ਆ, ਜੋ ਵੀ ਪ੍ਰੈਸ ਮੀਡੀਆ ਸਾਰੇ ਜਲੰਧਰ ਦੀ ਹੈਗੇ ਆ, ਤੇ ਇਹਦੇ ਸੰਗਤਾਂ ਦੇ Avtar Singh ਮਾਧਵ ਜੀ, ਉਹ ਸਾਡੇ ਹੋਰ ਵੀ ਸਾਥੀ ਚੈਨਲ ਵਾਲੇ ਆਏ ਹਨ। ਮੈਂ ਬਹੁਤ ਤੁਹਾਨੂੰ ਮੁਬਾਰਕਾਂ ਦਿੰਦਾ, ਧੰਨਵਾਦ ਕਰਦਾ, ਤੁਹਾਨੂੰ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।